ਆਹ ਦੇਖੋ ਬਟਾਲਾ ਬੱਸ ਸਟੈਂਡ
ਬੇੜਾ ਗਰਕ ਹੋ ਗਿਆ ਵੀਰ ਮੇਰਿਓ ਪੰਜਾਬ ਦਾ। ਕਿਹੜਾ ਕਹਿੰਦਾ ਸੀ ਵੀ ਨਸ਼ਾ ਖਤਮ ਹੋ ਗਿਆ?
ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਸਾਰੇ ਕਹਿੰਦੇ ਨੇ ਕਿ ਨਸ਼ਾ ਅਸੀਂ ਖਤਮ ਕਰ ਦਿੱਤਾ।
ਨਸ਼ਾ ਵੱਧ ਗਿਆ ਪਹਿਲਾਂ ਨਾਲੋਂ। ਹਾਲਾਤ ਤੁਹਾਡੇ ਸਾਹਮਣੇ ਆ, ਮੁੰਡੇ ਤਾਂ ਕਰਦੇ ਹੀ ਕਰਦੇ ਸੀ, ਹੁਣ ਕੁੜੀਆਂ ਵੀ ਪੱਕੀਆਂ ਹੋ ਗਈਆਂ ਨੇ।
ਆਹ ਦੇਖੋ ਨਸ਼ੇ ਦਾ ਹਾਲ।
ਦੇਖਦੇ ਚੱਲਿਓ ਵੀਡੀਓ ਕੀ ਬਣਦਾ ਇਸ 'ਚ, ਤੇ ਹੋ ਸਕੇ ਤਾਂ ਸ਼ੇਅਰ ਕਰ ਦਿਓ, ਲੀਡਰਾਂ ਨੂੰ ਪਤਾ ਲੱਗ ਜੇ ਜਿਹੜਾ ਕਹਿੰਦੇ ਆ ਵੀ ਨਸ਼ਾ ਖਤਮ ਕਰਤਾ।
ਮੈਂ ਪ੍ਰੈਸ ਤੋਂ ਹਾਂ। ਮੇਰੇ ਨਾਲ ਹਾਂਜੀ ਆਹ ਦੇਖੋ, ਹੈਲੋ, ਇੰਡੀਅਨ ਜਰਨਲਿਸਟ ਐਸੋਸੀਏਸ਼ਨ ਦਾ ਮੈਂ ਨਾ, ਮੇਰੇ ਨਾਲ ਨਹੀਂ ਗੱਲ ਕਰਨੀ ਫਾਲਤੂ।
ਪ੍ਰੈਸ ਤੇਰੀ। ਐ ਸਾਰਾ ਅੱਜ ਤੋਂ ਅੱਜ ਤੇ ਕਰ ਲੈ, ਅੱਜ ਤੇ ਕਰ ਲੈ।
ਕਪਿਲ, ਮੈਨੂੰ ਕਹਿੰਦੇ ਕਿ ਤੂੰ ਕਿੱਥੋਂ ਆ? ਮੈਂ ਕਿਹਾ ਮੈਂ ਪ੍ਰੈਸ ਤੋਂ।
ਕਰੋ ਤੇ ਮੁੱਕ।
ਦੱਸੀ ਭਾਜੀ।
ਬਾਬਾ ਜੀ, ਐਸਐਚਓ ਸਾਹਿਬ ਨੂੰ ਕਰਤਾ ਫੋਨ, ਆਉਣ ਲੱਗੇ।
ਅਗਲੀ ਗੱਲ ਇਹ ਸਾਹਿਬ।
ਉਹਨਾਂ ਗਾੜੀ ਪ੍ਰੈਸ ਤੋਂ ਮੈਂ ਬੁਖਾਰ
ਹੈ। ਉਹ ਭੱਜ ਗਿਆ ਜਾਂਦਾ। ਪੜਦਾ ਆਉਂਦੀ ਆ, ਉਹਦਾ ਕੀ ਘਰ ਪਤਾ ਦੱਸੂਗਾ ਆਪੇ। ਪਤਾ ਨਹੀਂ ਕੀ ਗੱਲ ਹੈ, ਬਾਊ ਆ ਤਾਂ ਲਾ ਦਿੰਦੇ ਭਾਜੀ। ਸਰ, ਮੈਂ ਰੋਡ ਵਿੱਚ ਹੀ ਡਰ ਰਿਹਾ। ਸਰ, ਕੀ ਗੱਲ ਹੈ ਭਾਜੀ?
ਮੈਂ ਕਿਹਾ ਚਲੋ ਪਰੋਂ।
ਕੋਈ ਗੱਲ ਨਹੀਂ। ਮਾਰਿਆ।
ਹੁਣ ਜਾਣਾ ਕਿੱਦਾਂ ਪਿੰਡ?
ਨਸ਼ੇ 'ਚ ਫੁੱਲ ਆ।
ਕਿੱਥੇ ਜਾਣਾ?
ਆਹ ਦੇਖੋ ਜੀ ਬਟਾਲਾ ਪੁਲਿਸ ਦਾ ਹਾਲ ਆਹ ਦੇਖ ਲਓ, ਫੁੱਲ ਬੜਾ ਫੁੱਲ ਨਸ਼ੇ ਵਿੱਚ ਫੁੱਲ, ਜਿੱਥੇ ਕਹਿੰਦੇ ਪ੍ਰਸ਼ਾਸਨ ਕਹੀ ਜਾਂਦੇ, ਇੱਕ ਪਾਸੇ ਕਹੀ ਜਾਂਦਾ।
ਮੈਂ ਕਿਹਾ ਬਾਬਾ ਜੀ, ਕੀ ਹੋ ਗਿਆ? ਸਾਨੂੰ ਗੱਲ ਕਰ ਲੈਂਦੇ ਫਿਰ। ਮੈਂ ਕਿਹਾ ਕਰ ਲਓ ਗੱਲ, ਦੱਸੋ ਨਾ।
ਬੰਦ ਕਰੋ।
ਹਾਂ, ਇੱਧਰ।
ਭਾਜੀ, ਭਾਜੀ, ਮੈਨੂੰ ਇੱਕ ਗੱਲ ਦੱਸੋ ਨਾ, ਅਸੀਂ ਪ੍ਰੈਸ ਤੋਂ ਆ।
ਕੋਈ ਗੱਲ ਨਹੀਂ, ਵੀਡੀਓ ਕਰਨੀ ਬਸ, ਅਸੀਂ ਖਬਰ ਭੇਜਣੀ ਹੀ ਕਰਨਾ।
ਕੋਈ ਗੱਲ ਨਹੀਂ।
ਕੀ ਹਾਲ ਸਾਹਿਬ? ਮੈਂ ਕੋਈ ਗੱਲ ਭਾਈ, ਮੈਂ ਤਾਂ ਅੰਮ੍ਰਿਤਸਰ ਜਾਣ ਡਿਆ ਭਾਜੀ, ਮੈਂ ਤੇ ਉੱਦਾਂ ਮੇਰੇ ਲਾਗੇ ਇਹ ਵੀਰ ਨਾਲ ਲੈ ਕੇ ਜਾਂਦਾ ਸੀ। ਭਾਈ ਮੈਂ
ਇਹ ਵੀਰ ਨਾਲ ਲੈ ਕੇ ਜਾਂਦਿਆ ਸੀ, ਇਹ ਵੀਰ ਵਾਰ-ਵਾਰ ਪੰਗੇ ਲੈਂਦੇ ਸੀ ਉਹਦੇ ਨਾਲ।
ਮੈਂ ਤੇ ਅੱਧੇ ਘੰਟੇ ਦਾ ਮਗਰ ਲੱਗਾ।
ਨਸ਼ਾ ਖਵਾਇਆ ਭਾਜੀ, ਕੁਛ ਨਹੀਂ ਲੱਗਾ ਵੀਰ, ਮੈਂ ਨਸ਼ਾ ਖਵਾਇਆ।
ਨਸ਼ਾ ਖਵਾਇਆ ਕੁੜੀ ਨੂੰ।
ਉਹਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ ਇਹਨੂੰ।
ਉਹ ਕਹਿੰਦਾ ਪਿਆ ਦਿਮਾਗ 'ਚ ਨੁਕਸ ਵਾ।
ਹਾਂਜੀ ਹਾਂਜੀ।
ਆ ਸਾਹਿਬ, ਅੰਮ੍ਰਿਤਸਰ ਰੋਡ ਤੇ ਆ, ਗੁਰਦਾਸਪੁਰ ਦੇ ਜਿੱਥੋਂ ਬੱਸਾਂ ਨਿਕਲਦੀਆਂ ਜੀ, ਜਿੱਧਰ ਜਿੱਧਰੋਂ ਗੁਰਦਾਸਪੁਰ ਵਾਲੀਆਂ ਬੱਸਾਂ ਨਿਕਲਦੀਆਂ। ਜਲਦੀ ਆ।
ਬਾਹਰ ਕੀ ਹੈ, ਬਾਹਰ ਕੀ? ਬਾਹਰ ਕੀ ਵੀਡੀਓ ਕੀ ਗਏ?
ਉੱਥੇ ਬਹਿ ਕੇ ਗੱਲ ਕਰੋ, ਆਜੋ। ਸਾਨੇ ਕਰੀਦਾ ਹੁੰਦਾ ਬਾਬਾ, ਕੋਈ ਵੀ ਹੋਵੇ ਸਾਡਾ ਕੋਈ ਇਹ ਨਹੀਂ ਬਾਰੇ ਚੰਗਾ ਨਹੀਂ ਲੱਗੀਦਾ।
ਉਹ ਨਹੀਂ, ਹੋਰ ਨਾ ਕੋਈ ਵੀ ਆਓ ਮਗਰ, ਬਾਕੀ ਜਾਓ।
ਜਾ ਬੇਟਾ, ਬਾਕੀ ਕੰਮ ਕਰੋ। ਹੁਣ ਦੱਸ, ਨਵੀਂ ਗੱਲ ਲੱਗਾ ਸੁਣਾਉਣ ਤੂੰ।
ਕੀ?
ਮੇਰੇ ਨਾਲ ਗੱਲ ਕਰਨ ਦੇ ਮਹਾਰਾਜ।
ਕਿਹੜੀ ਨਵੀਂ ਗੱਲ?
ਉਹ ਕੋਈ ਗੱਲ ਕਰਨ ਦੇ ਆ, ਮੈਂ ਉਹਦਾ ਜਵਾਬ ਦਿੱਤਾ।
ਉਹਨਾਂ ਨਾਲ ਗੱਲ ਕਰਦੇ ਆ।
ਬਾਬਾ ਕੀ ਹੋਇਆ, ਕੀ ਹੈ? ਆ ਕੁੜੀ ਦੇ ਮੁੰਡਾ ਫੜ ਕੇ ਲੈ ਗਏ ਨੇ ਅੰਦਰ ਨਾਲ। ਮੁੰਡਾ ਲੈ ਗਏ, ਉਹ ਲੈ ਗਏ ਨੇ, ਮੁਲਾਜ਼ਮ ਲੈ ਗਏ। ਉਹ ਫੜ ਲਿਆ, ਦੌੜ ਗਿਆ ਪਹਿਲਾਂ। ਐਸਐਚਓ ਵੀ ਪਹੁੰਚਿਆ। ਆਹ ਮੈਨੂੰ ਪਤਾ ਭੱਜ ਗਿਆ ਬਾਬਾ ਜੀ, ਮੈਂ ਵੀ ਉੱਥੇ ਹੀ ਉਦੋਂ ਦਾ।
ਆਹ ਮੈਨੂੰ ਫੋਨ ਕਰਕੇ ਕਹਦੀ ਕਿ ਮੈਂ ਨਾ ਆਵਾਂ। ਉਹ ਆ ਮੈਨੂੰ ਬਾਰ ਬਾਰ ਫੋਨ ਕਰੀ ਜਾਂਦੇ।
ਸਵਾਰੀਆਂ ਥੋੜੀਆਂ ਸੀ ਤੇ ਇੱਕ ਗੱਡੀ ਇੱਕ ਬੰਦ ਕਰਤੀ ਇੱਥੇ।
78 142। 42 0 ਉਹ
ਆਹੋ, 76 67 ਨੰਬਰ ਆ ਗੱਡੀ ਦਾ, ਚੇਤੇ ਰੱਖਿਓ।
ਕਦੋਂ ਬੁਲਾ ਲਿਆ।
ਭਾਜੀ, ਲੱਤ ਵੀ ਤੋੜ ਲੈਣੀ ਭਾਜੀ।
ਕੱਢ ਦੇ, ਕੱਢ ਦੇ। ਚਲਾਉਂਦੇ ਕਰਨ ਦੇ ਉਹਨਾਂ ਨੂੰ।
ਇਹ ਆਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ। ਹਾਂਜੀ, ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਂ
ਤੇ ਨਸ਼ਾ ਲਿਆਂਦੇ ਕਿੱਥੋਂ?
ਸਰ, ਤੁਸੀਂ ਵੀਡੀਓ ਬਣਾਉਂਦੇ ਹੋ, ਗਲਤ ਗੱਲ। ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਣੀ ਸਭ ਕੁਝ।
ਚਲੋ, ਹੈਲੋ।